ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਦਿਲਚਸਪ ਪੰਜਾਬੀ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ, ਇਸ ਵਿੱਚੋਂ ਵੀ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡਾ ਇਹ ਕਹਾਣੀਆਂ ਕਿੰਨਾ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਗਰੀਬ ਪਰਿਵਾਰ ਤੇ ਇੱਕ ਚੋਰ ਦੀ ਕਹਾਣੀ ਹੈ। ਇੱਕ ਛੋਟਾ ਜਿਹਾ ਪਿੰਡ ਸੀ ਜਿਸ ਦਾ ਨਾਮ ਸੀ ਰਾਮਗੜ੍ਹ। ਇਸ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਬਾਪੂ ਕਰਮੂ, ਉਸਦੀ ਪਤਨੀ ਬੀਬੀ ਪਾਰੋ ਅਤੇ ਉਸਦੇ ਤਿੰਨੇ ਬੱਚੇ ਸੋਨਾ, ਮੀਨਾ ਤੇ ਛੋਟਾ ਕੁਲਵੰਤ। ਕਰਮ ਮਜ਼ਦੂਰੀ ਕਰਕੇ ਘਰ ਚਲਾਉਂਦਾ ਸੀ। ਸਵੇਰੇ ਹੀ ਖੇਤਾਂ ਵਿੱਚ ਲੋਕਾਂ ਦੇ ਕੰਮ ਕਰਨ ਚਲਾ ਜਾਂਦਾ ਤੇ ਸ਼ਾਮ ਨੂੰ ਥੱਕਿਆ ਹਾਰਿਆ ਵਾਪਸ ਘਰ ਨੂੰ ਆਉਂਦਾ। ਘਰ ਆਉਂਦੇ ਉਸਦੇ ਕੱਪੜੇ ਮਿੱਟੀ ਨਾਲ ਭਰੇ ਹੁੰਦੇ, ਪਰ ਚਿਹਰੇ ਤੇ ਇੱਕ ਮੁਸਕਾਨ ਜ਼ਰੂਰ ਹੁੰਦੀ ਸੀ। ਬੀਬੀ ਪਾਰੋ ਘਰ ਵਿੱਚ ਖਾਣਾ ਬਣਾਉਂਦੀ, ਬੱਚਿਆਂ ਦੀ ਦੇਖਭਾਲ ਕਰਦੀ ਅਤੇ ਘਰ ਦੀਆਂ ਛੋਟੀਆਂ-ਮੋਟੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੀ। ਉਹ ਜਾਣਦੀ ਸੀ ਕਿ ਘਰ ਬਹੁਤ ਗਰੀਬ ਹੈ, ਪਰ ਫਿਰ ਵੀ ਕਦੇ ਸ਼ਿਕਾਇਤ ਨਹੀਂ ਸੀ ਕਰਦੀ। ਉਹਨਾਂ ਦੇ ਘਰ ਦੀਆਂ ਕੰਧਾਂ ਕੱਚੀਆਂ ਸਨ, ਛੱਤ ਤੇ ਸੁੱਕੀਆਂ ਟਾਹਣੀਆਂ ਤੇ ਘਾਹ-ਫੂਸ ਦੀ ਬਣੀ ਹੋਈ ਸੀ ਤੇ ਮਿੱਟੀ ਨਾਲ ਲਿਪੀ ਹੋਈ ਸੀ। ਜਦੋਂ ਮੀਂਹ ਪੈਂਦਾ ਤਾਂ ਛੱਤ ਵਿੱਚੋਂ ਬੂੰਦਾਂ ਟਪਕਣ ਲੱਗ ਜਾਂਦੀਆਂ। ਬੱਚੇ ਕਦੇ-ਕਦੇ ਹੱਸਦੇ-ਖੇਡਦੇ ਬਰਤਨਾਂ ਵਿੱਚ ਬੂੰਦਾਂ ਭਰਦੇ ਰਹਿੰਦੇ, ਕਦੇ ਠੰਢ ਵਿੱਚ ਕੰਬਦੇ ਰਹਿੰਦੇ। ਪਿਛਲੇ ਕੁਝ ਦਿਨਾਂ ਤੋਂ ਪਿੰਡ ਵਿੱਚ ਚੋਰਾਂ ਦੀਆਂ ਖ਼ਬਰਾਂ ਫੈਲ ਰਹੀਆਂ ਸਨ। ਕਈ ਘਰਾਂ ਤੋਂ ਅਨਾਜ, ਕੁਝ ਪੈਸੇ ਤੇ ਕੱਪੜੇ ਗਾਇਬ ਹੋ ਰਹੇ ਸਨ। ਲੋਕ ਡਰੇ ਬਹੁਤ ਹੋਏ ਸਨ। ਹਰ ਕੋਈ ਰਾਤ ਨੂੰ ਦਰਵਾਜ਼ੇ ਬੰਦ ਕਰਦਾ ਤੇ ਆਪਣੇ ਕੋਲੇ ਹਥਿਆਰ ਰੱਖਦਾ ਸੀ। ਪਿੰਡ ਦੇ ਚੌਪਾਲ ਵਿੱਚ ਬੈਠੇ ਬਜ਼ੁਰਗ ਗੱਲਾਂ ਕਰਦੇ, ਇਹ ਉਹ ਚੋਰ ਬਹੁਤ ਹੀ ਚਲਾਕ ਹੈ, ਨਾ ਕਿਸੇ ਨੇ ਉਸ ਨੂੰ ਵੇਖਿਆ ਏ, ਨਾ ਫੜਿਆ ਏ। ਲੱਗਦਾ ਕੋਈ ਪਰਾਇਆ ਏ ਜਾਂ ਆ ਕੇ ਪਿੰਡ ਵਿੱਚ ਲੁਕਿਆ ਹੋਇਆ ਏ। ਪਰ ਗਰੀਬ ਕਰਮ ਬਾਪੂ ਦੇ ਘਰ ਵਿੱਚ ਤਾਂ ਚੋਰੀ ਕਰਨ ਵਾਸਤੇ ਕੁਝ ਵੀ ਨਹੀਂ ਸੀ। ਉਹ ਸੋਚਦਾ, ਜਿਸ ਘਰ ਵਿੱਚ ਖਾਣ ਵਾਸਤੇ ਦੋ ਰੋਟੀਆਂ ਵੀ ਮੁਸ਼ਕਲ ਨਾਲ ਜੁੜਦੀਆਂ ਨੇ, ਉੱਥੇ ਆ ਕੇ ਚੋਰ ਨੇ ਕੀ ਲੈ ਕੇ ਜਾਣਾ। ਉਸੇ ਪਿੰਡ ਦੇ ਨੇੜੇ ਜੰਗਲ ਦੇ ਕਿਨਾਰੇ ਇੱਕ ਚੋਰ ਸੀ ਰਹਿੰਦਾ। ਉਸ ਦਾ ਨਾਂ ਸੀ ਬਹਾਦਰ। ਲੋਕ ਉਸ ਨੂੰ ਚੋਰ ਕਹਿੰਦੇ ਸਨ, ਪਰ ਉਸ ਦੀ ਕਹਾਣੀ ਵੀ ਵੱਖਰੀ ਸੀ। ਬਚਪਨ ਵਿੱਚ ਉਸ ਨੇ ਬਹੁਤ ਹੀ ਗਰੀਬੀ ਦੇਖੀ ਸੀ। ਉਹ ਇੱਕ ਗਰੀਬ ਪਰਿਵਾਰ ਦਾ ਬੱਚਾ ਸੀ, ਪਰ ਮਜਬੂਰੀਆਂ ਨੇ ਉਸ ਨੂੰ ਚੋਰੀ ਦੇ ਰਾਹ ਤੇ ਧੱਕ ਦਿੱਤਾ ਸੀ।
ਉਹ ਸੋਚਦਾ ਸੀ, ਜਦੋਂ ਕਿਸਮਤ ਨੇ ਮੈਨੂੰ ਕੁਝ ਨਹੀਂ ਦਿੱਤਾ ਤਾਂ ਮੈਂ ਖੁਦ ਨੂੰ ਹੀ ਜ਼ਬਰਦਸਤੀ ਖੁਦ ਕਿਸਮਤ ਤੋਂ ਲੈਣਾ ਚਾਹਿਆ, ਇਸ ਲਈ ਅੱਜ ਮੈਂ ਇਸ ਰਾਹ 'ਤੇ ਪਹੁੰਚ ਗਿਆ ਹਾਂ। ਰਾਤ ਸਮੇਂ ਉਹ ਪਿੰਡ ਵਿੱਚ ਘੁੰਮਦਾ, ਲੋਕਾਂ ਦੇ ਘਰਾਂ ਦੇ ਨੇੜੇ ਜਾਂਦਾ ਤੇ ਮੌਕਾ ਵੇਖ ਕੇ ਉਹ ਚੀਜ਼ਾਂ ਚੋਰੀ ਕਰ ਲੈਂਦਾ, ਜਿਸ ਤੋਂ ਉਹ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦਾ। ਇੱਕ ਰਾਤ ਬਹਾਦਰ ਪਿੰਡ ਦੇ ਅੰਦਰ ਘੁੰਮ ਰਿਹਾ ਸੀ। ਚੰਨ ਦੀ ਰੌਸ਼ਨੀ ਧਰਤੀ 'ਤੇ ਠੰਡੀ ਚਾਦਰ ਵਾਂਗ ਵਿਛੀ ਹੋਈ ਸੀ। ਪਿੰਡ ਦੇ ਘਰ ਸੁੱਤੇ ਹੋਏ ਸਨ, ਕੁੱਤੇ ਕਦੇ-ਕਦੇ ਭੌਂਕਦੇ ਤੇ ਚੁੱਪ ਹੋ ਜਾਂਦੇ ਸੀ। ਬਹਾਦਰ ਚੋਰ ਨੇ ਸੋਚਿਆ, ਅੱਜ ਕਿਸੇ ਅਜਿਹੇ ਘਰ ਦੇ ਨੇੜੇ ਜਾਣਾ ਚਾਹੀਦਾ ਹੈ ਜਿੱਥੇ ਕੋਈ ਗਰੀਬ ਹੋਵੇ। ਅਮੀਰੋਂ ਤੋਂ ਤਾਂ ਬਹੁਤ ਚੋਰੀ ਕੀਤੀ ਹੈ, ਪਰ ਗਰੀਬਾਂ ਤੋਂ ਚੋਰੀ ਕਰਨਾ ਉਸ ਉਹ ਮੇਰੇ ਦਿਲ ਨੂੰ ਖਾਂਦਾ, ਪਰ ਕੀ ਕਰਾਂ, ਭੁੱਖ ਤਾਂ ਸਭ ਕੁਝ ਕਰਵਾ ਦਿੰਦੀ ਹੈ। ਇਹ ਸੋਚ ਕੇ ਉਹ ਚੱਲਦਾ ਚੱਲਦਾ ਬਾਪੂ ਕਰਮਾ ਦੇ ਘਰ ਦੇ ਨੇੜੇ ਪਹੁੰਚਿਆ। ਉਸਨੇ ਵੇਖਿਆ ਕਿ ਘਰ ਦੀ ਛੱਤ ਤੋਂ ਬੂੰਦਾਂ ਟਪਕ ਰਹੀਆਂ ਸਨ। ਦਰਵਾਜ਼ਾ ਵੀ ਟੁੱਟਿਆ ਪੁਰਾਣਾ ਲੱਗਿਆ ਹੋਇਆ ਸੀ। ਬਹਾਦਰ ਦੇ ਮਨ ਵਿੱਚ ਇੱਕ ਅਜਿਹੀ ਲਹਿਰ ਦੌੜੀ, ਇਹ ਘਰ ਤਾਂ ਮੇਰੇ ਬਚਪਨ ਦੇ ਘਰ ਵਰਗਾ ਹੀ ਹੈ। ਮਿੱਟੀ ਦਾ ਘਰ, ਗਰੀਬੀ ਨਾਲ ਭਰਿਆ ਹੋਇਆ। ਮੈਂ ਇੱਥੋਂ ਕੀ ਲੈ ਕੇ ਜਾ ਸਕਦਾ? ਪਰ ਉਹ ਹੌਲੀ-ਹੌਲੀ ਘਰ ਦੇ ਅੰਦਰ ਝਾਕਣ ਲੱਗਾ। ਜਿਵੇਂ ਹੀ ਉਸ ਨੇ ਘਰ ਦੇ ਅੰਦਰ ਝਾਕਿਆ, ਆਖਿਰ ਘਰ ਦੇ ਅੰਦਰ ਬੀਬੀ ਪਾਰੋ ਨੇ ਅੰਗੀਠੀ ਦੇ ਨੇੜੇ ਬੈਠੀਆਂ ਦੋ ਰੋਟੀਆਂ ਸੇਕ ਰਹੀ ਸੀ। ਉਸ ਦੇ ਬੱਚੇ ਭੁੱਖ ਨਾਲ ਰੋਂਦੇ ਹੋਏ, ਥੱਕੇ ਹੋਏ ਮਾਂ ਦੀ ਗੋਦੀ ਵਿੱਚ ਸੁੱਤੇ ਪਏ ਸਨ। ਸ਼ਾਇਦ ਉਹਨਾਂ ਨੂੰ ਅੱਜ ਰੋਟੀ ਨਹੀਂ ਸੀ ਮਿਲੀ ਤੇ ਉਹ ਮਾਂ ਤੋਂ ਰੋਟੀ ਮੰਗਦੇ-ਮੰਗਦੇ ਭੁੱਖੇ ਸੌਂ ਗਏ ਸਨ। ਕਰਮੋ, ਜੋ ਦਿਨ ਭਰ ਮਿਹਨਤ ਕਰਕੇ ਆਇਆ ਸੀ, ਕੋਨੇ ਵਿੱਚ ਚੁੱਪਚਾਪ ਪਿਆ ਸੀ। ਉਸ ਦੇ ਚਿਹਰੇ 'ਤੇ ਥਕਾਵਟ ਸੀ, ਪਰ ਅੱਖਾਂ ਵਿੱਚ ਇੱਕ ਪਿਤਾ ਦਾ ਦਰਦ ਸੀ। ਉਹ ਸੋਚ ਰਿਹਾ ਹੋਣਾ ਕਿ ਕਾਸ਼ ਮੈਂ ਵੀ ਆਪਣੇ ਬੱਚਿਆਂ ਲਈ ਕੁਝ ਵਧੀਆ ਖਾਣਾ ਲਿਆ ਸਕਦਾ, ਪਰ ਮਜ਼ਦੂਰੀ ਦੀ ਮਜ਼ਦੂਰੀ ਹੀ ਕਿੱਥੇ ਕਾਫ਼ੀ ਹੁੰਦੀ ਹੈ। ਬੀਬੀ ਪਾਰੋ ਨੇ ਰੋਟੀਆਂ ਪਤਲੇ ਛੋਟੇ ਪਰੌਂਠਿਆਂ ਵਰਗੀਆਂ ਬਣਾਈਆਂ ਤੇ ਸੋਚਿਆ ਵੀ ਬੱਚਿਆਂ ਲਈ ਵੀ ਰੱਖ ਦਿਆਂ, ਕਰਮੋ ਭੁੱਖਾ ਸੌਂ ਲਵੇਗਾ। ਪਰ ਬੱਚੇ ਤਾਂ ਛੋਟੇ ਸਨ। ਇਹ ਸਭ ਵੇਖ ਕੇ ਬਹਾਦਰ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਕੰਬਣ ਪੈਦਾ ਹੋਇਆ। ਉਸਨੇ ਆਪਣੇ ਆਪ ਨੂੰ ਕਿਹਾ, ਇਹ ਘਰ ਤਾਂ ਮੇਰੇ ਵਰਗੇ ਹੀ ਲੋਕਾਂ ਦਾ ਏ। ਇੱਥੋਂ ਕੁਝ ਲੈਣ ਦੀ ਬਜਾਏ ਮੈਨੂੰ ਇਹਨਾਂ ਨੂੰ ਕੁਝ ਦੇਣਾ ਚਾਹੀਦਾ ਏ। ਪਰ ਉਸਨੇ ਖੁਦ ਕੁਝ ਵੀ ਨਹੀਂ ਸੀ ਉਸ ਦੇ ਕੋਲ ਖੁਦ ਲਈ। ਬਹਾਦਰ ਚੁੱਪਚਾਪ ਉਸ ਮੰਜ਼ਰ ਨੂੰ ਵੇਖਦਾ ਰਿਹਾ। ਉਸ ਦੇ ਦਿਲ ਵਿੱਚ ਇੱਕ ਲੜਾਈ ਸ਼ੁਰੂ ਹੋ ਗਈ। ਇੱਕ ਆਵਾਜ਼ ਆਖ ਰਹੀ ਸੀ ਉਸ ਨੂੰ ਕਿ ਤੂੰ ਚੋਰ ਹੈ, ਤੈਨੂੰ ਚੋਰੀ ਕਰਨੀ ਚਾਹੀਦੀ ਹੈ, ਨਾ ਕਿ ਤੈਨੂੰ ਕਿਸੇ 'ਤੇ ਦਇਆ ਕਰਨੀ ਚਾਹੀਦੀ ਹੈ, ਨਹੀਂ ਤਾਂ ਤੇਰੀ ਭੁੱਖ ਕਿਵੇਂ ਮਿਟੇਗੀ? ਦੂਜੀ ਆਵਾਜ਼ ਇਹ ਵੀ ਆ ਰਹੀ ਸੀ, ਪਰ ਇਹ ਲੋਕ ਤਾਂ ਤੇਰੇ ਵਰਗੇ ਹੀ ਗਰੀਬ ਨੇ, ਇਹਨਾਂ ਤੋਂ ਤੂੰ ਕੀ ਲੈ ਕੇ ਜਾਏਂਗਾ? ਜੇ ਲੈ ਕੇ ਜਾਏਂਗਾ ਤਾਂ ਤੇਰੇ ਹਿੱਸੇ ਆਵੇਗਾ ਸਿਰਫ ਪਾਪ। ਉਹ ਕੰਧ ਦੇ ਨਾਲ ਬੈਠ ਗਿਆ ਤੇ ਆਪਣੇ ਬਚਪਨ ਨੂੰ ਯਾਦ ਕਰਨ ਲੱਗਾ। ਉਸਨੇ ਸੋਚਿਆ ਉਸਨੇ ਸੋਚਿਆ, ਜਦ ਮੈਂ ਛੋਟਾ ਸੀ, ਮੇਰੀ ਮਾਂ ਵੀ ਇਸੇ ਤਰ੍ਹਾਂ ਉਹ ਇੱਕ ਕੰਧ 'ਤੇ ਬੈਠ ਗਿਆ ਤੇ ਆਪਣੇ ਬਚਪਨ ਨੂੰ ਯਾਦ ਕਰਨ ਲੱਗਾ। ਉਸਨੇ ਸੋਚਿਆ, ਜਦ ਮੈਂ ਛੋਟਾ ਸੀ, ਮੇਰੀ ਮਾਂ ਵੀ ਮੈਨੂੰ ਇਸੇ ਤਰ੍ਹਾਂ ਰੋਟੀਆਂ ਸੇਕ ਕੇ ਦਿੰਦੀ ਹੋਣੀ ਹੈ। ਮਾਂ ਖੁਦ ਭੁੱਖ ਸਹਿ ਲੈਂਦੀ ਹੋਣੀ ਹੈ, ਪਰ ਸਾਨੂੰ ਖਵਾਉਂਦੀ ਸੀ। ਜੇ ਕੋਈ ਉਸ ਸਮੇਂ ਆ ਕੇ ਸਾਡੇ ਘਰੋਂ ਕੁਝ ਲੈ ਜਾਂਦਾ ਤਾਂ ਸਾਡੇ ਲਈ ਤਾਂ ਕੱਲ੍ਹ ਭੁੱਖਾ ਹੀ ਰਹਿਣਾ ਪੈਂਦਾ। ਇਹ ਸੋਚ ਕੇ ਬਹਾਦਰ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਹੌਲੀ-ਹੌਲੀ ਉਹ ਚੁੱਪ ਕਰਕੇ ਬੈਠ ਗਿਆ। ਉਹ ਹੌਲੀ-ਹੌਲੀ ਉੱਠਿਆ ਤੇ ਘਰ ਦੇ ਅੰਦਰ ਨਹੀਂ ਗਿਆ। ਉਸਨੇ ਕਸਮ ਖਾ ਲਈ ਕਿ ਮੈਂ ਇਸ ਘਰ ਨੂੰ ਕਦੇ ਵੀ ਨਹੀਂ ਲੁੱਟਾਂਗਾ, ਸਗੋਂ ਜੇ ਮੌਕਾ ਮਿਲਿਆ ਤਾਂ ਮੈਂ ਇਸ ਘਰ ਦੀ ਹਮੇਸ਼ਾ ਜਿੰਨੀ ਵੀ ਹੋ ਸਕੇ ਮਦਦ ਕਰਿਆ ਕਰਾਂਗਾ। ਇਹ ਸੋਚ ਕੇ ਉਹ ਆਪਣੇ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਤੇ ਉੱਥੋਂ ਚਲਾ ਗਿਆ। ਅਗਲੀ ਸਵੇਰ ਪਿੰਡ 'ਚ ਪੰਛੀਆਂ ਦੀ ਚਹਿਕ ਗੂੰਜ ਰਹੀ ਸੀ। ਕਰਮ ਬਾਪੂ ਆਪਣੀ ਇੱਕ ਪੁਰਾਣੀ ਕੁਹਾੜੀ ਲੈ ਕੇ ਮਜ਼ਦੂਰੀ ਲਈ ਨਿਕਲਿਆ। ਬੀਬੀ ਪਾਰੋ ਨੇ ਮਿੱਟੀ ਦੇ ਚੁੱਲ੍ਹੇ 'ਤੇ ਦਾਲ ਰੱਖੀ ਤੇ ਸੋਚਿਆ, ਅੱਜ ਵੀ ਪਾਣੀ ਘੱਟ ਹੈ, ਪਤਾ ਨਹੀਂ ਬੱਚਿਆਂ ਲਈ ਸ਼ਾਮ ਨੂੰ ਕੀ ਬਣੇਗਾ। ਛੋਟਾ ਕੁਲਵੰਤ ਮਾਂ ਦੇ ਨੇੜੇ ਆ ਕੇ ਬੋਲਿਆ, ਮਾਂ, ਅੱਜ ਮੈਂ ਸਕੂਲ ਜਾਵਾਂਗਾ, ਮੇਰੇ ਦੋਸਤ ਕਿਤਾਬਾਂ ਲੈ ਕੇ ਜਾਂਦੇ ਨੇ। ਪਾਰੋ ਦੇ ਦਿਲ ਵਿੱਚ ਇੱਕ ਤਿੱਖਾ ਦਰਦ ਉੱਠਿਆ। ਉਸਨੇ ਹੌਲੀ ਜਿਹੀ ਕਿਹਾ, ਬੇਟਾ, ਕਿਤਾਬਾਂ ਤਾਂ ਜ਼ਰੂਰ ਮਿਲਣਗੀਆਂ, ਪਰ ਅੱਜ ਨਹੀਂ, ਕੱਲ੍ਹ। ਰੱਬ ਵੱਡਾ ਏ। ਇਹ ਗੱਲ ਸੁਣ ਕੇ ਬਹਾਦਰ, ਜੋ ਪਿੰਡ ਦੇ ਨੇੜੇ ਜੰਗਲ ਵਿੱਚੋਂ ਇਹ ਸਭ ਵੇਖ ਰਿਹਾ ਸੀ, ਸੋਚਣ ਲੱਗਾ, ਮੇਰੇ ਕਾਰਨ ਕਿੰਨੇ ਘਰ ਰੋਂਦੇ ਹੋਣਗੇ, ਪਰ ਇਹ ਤਾਂ ਪਰਿਵਾਰ ਮੇਰੀਆਂ ਅੱਖਾਂ ਖੋਲ੍ਹ ਰਿਹਾ ਏ। ਉਸ ਰਾਤ ਬਹਾਦਰ ਨੇ ਉਸ ਰਾਤ ਬਹਾਦਰ ਨੇ ਇੱਕ ਅਮੀਰ ਜ਼ਮੀਂਦਾਰ ਦੇ ਘਰੋਂ ਕੁਝ ਚੋਰੀ ਕੀਤੀਆਂ ਚੀਜ਼ਾਂ, ਜਿਵੇਂ ਅਨਾਜ ਦੀਆਂ ਬੋਰੀਆਂ, ਕੱਪੜੇ ਤੇ ਜੋੜੇ ਤੇ ਕੁਝ ਪੈਸੇ ਲਏ। ਪਰ ਜਦ ਉਹ ਇਹ ਸਾਰਾ ਸਮਾਨ ਜੰਗਲ ਵਿੱਚ ਲੈ ਕੇ ਜਾ ਰਿਹਾ ਸੀ, ਉਸਦੇ ਦਿਲ ਨੇ ਕਿਹਾ, ਇਹ ਸਾਰਾ ਸਮਾਨ ਆਪਣੇ ਲਈ ਰੱਖਣ ਨਾਲ ਕੀ ਹੋਵੇਗਾ? ਭੁੱਖ ਤਾਂ ਕਦੇ ਖਤਮ ਹੀ ਨਹੀਂ ਹੋਣੀ। ਜੇ ਇਹੀ ਚੀਜ਼ ਮੈਂ ਉਸ ਗਰੀਬ ਪਰਿਵਾਰ ਨੂੰ ਦੇ ਦਿਆਂ ਤਾਂ ਉਹਨਾਂ ਦੇ ਚਿਹਰਿਆਂ 'ਤੇ ਮੁਸਕਾਨ ਆ ਜਾਵੇਗੀ। ਰਾਤ ਦੇ ਹਨੇਰੇ ਵਿੱਚ ਉਹ ਚੁੱਪਚਾਪ ਕਰਮ ਬਾਪੂ ਦੇ ਘਰ ਦੇ ਨੇੜੇ ਗਿਆ ਤੇ ਦਰਵਾਜ਼ੇ ਦੇ ਬਾਹਰ ਉਸਨੇ ਇੱਕ ਛੋਟੇ ਜਿਹੇ ਥੈਲੇ ਵਿੱਚ ਸਾਰਾ ਸਮਾਨ ਰੱਖ ਦਿੱਤਾ, ਜਿਸ ਵਿੱਚ ਕੁਝ ਅਨਾਜ, ਕੁਝ ਜੋੜੇ ਕੱਪੜੇ ਤੇ ਕੁਝ ਰੁਪਏ ਸਨ। ਫਿਰ ਉਹ ਚੁੱਪਚਾਪ ਉੱਥੋਂ ਦੂਰ ਚਲਾ ਗਿਆ। ਸਵੇਰੇ ਜਦੋਂ ਬੀਬੀ ਪਾਰੋ ਨੇ ਦਰਵਾਜ਼ਾ ਖੋਲ੍ਹਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ ਖੁੱਲ੍ਹੀਆਂ ਰਹਿ ਗਈਆਂ। ਬਾਹਰ ਇੱਕ ਥੈਲਾ ਪਿਆ ਸੀ। ਉਸਨੇ ਕਰਮ ਬਾਪੂ ਨੂੰ ਬੁਲਾਇਆ, "ਓ ਕਰਮ ਜੀ, ਵੇਖੋ ਸਾਡੇ ਦਰਵਾਜ਼ੇ 'ਤੇ ਕੌਣ ਕੀ ਰੱਖ ਗਿਆ ਏ, ਇਹ ਅਨਾਜ ਤੇ ਪੈਸੇ।" ਕਰਮ ਬਾਪੂ ਨੇ ਬੜੀ ਹੈਰਾਨੀ ਨਾਲ ਥੈਲਾ ਖੋਲ੍ਹਿਆ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। "ਪਾਰੋ, ਮੈਨੂੰ ਲੱਗਦਾ ਜਿਵੇਂ ਕਿਸੇ ਨੇ ਸਾਡੀ ਮਦਦ ਕੀਤੀ ਹੈ। ਸ਼ਾਇਦ ਰੱਬ ਨੇ ਕਿਸੇ ਫਰਿਸ਼ਤੇ ਨੂੰ ਸਾਡੇ ਲਈ ਭੇਜਿਆ।" ਬੱਚੇ ਖੁਸ਼ ਹੋ ਕੇ ਥੈਲੇ 'ਚੋਂ ਕੱਪੜੇ ਵੇਖਣ ਲੱਗੇ। ਸੋਨਾ ਨੇ ਕਿਹਾ, "ਮਾਂ, ਹੁਣ ਮੇਰੇ ਕੋਲ ਵੀ ਨਵੇਂ ਕੱਪੜੇ ਨੇ, ਮੈਂ ਵੀ ਸਕੂਲ ਸਕੂਲ ਵਿੱਚ ਪਾ ਕੇ ਜਾਵਾਂਗਾ।" ਪਰ ਪਾਰੋ ਦੇ ਮਨ ਵਿੱਚ ਇੱਕ ਸਵਾਲ ਸੀ ਕਿ ਇਹ ਚੀਜ਼ਾਂ ਆਈਆਂ ਕਿੱਥੋਂ ਤੇ ਸਾਨੂੰ ਬਿਨਾਂ ਦੱਸੇ ਕੌਣ ਮਦਦ ਕਰ ਗਿਆ? ਦੂਜੇ ਪਾਸੇ ਬਹਾਦਰ ਚੋਰ ਦੂਰੋਂ ਇਹ ਸਭ ਵੇਖ ਰਿਹਾ ਸੀ। ਜਦ ਉਸਨੇ ਬੱਚਿਆਂ ਦੀਆਂ ਮੁਸਕਾਨਾਂ ਦੇਖੀਆਂ, ਉਸਦਾ ਦਿਲ ਖੁਸ਼ੀ ਨਾਲ ਭਰ ਗਿਆ। ਉਹ ਹੌਲੀ ਜਿਹੇ ਬੋਲਿਆ, ਸ਼ਾਇਦ ਇਹੀ ਸੱਚੀ ਦੌਲਤ ਹੈ, ਕਿਸੇ ਹੋਰ ਨੂੰ ਖੁਸ਼ੀ ਦੇਣਾ। ਜ਼ਿੰਦਗੀ ਵਿੱਚ ਮੈਂ ਬਹੁਤ ਪਾਪ ਕੀਤੇ, ਪਰ ਛੋਟੀ ਜਿਹੀ ਨੇਕੀ ਮੇਰੇ ਮਨ ਨੂੰ ਸੁੱਖ ਦੇ ਰਹੀ ਹੈ। ਉਸਨੇ ਸੋਚਿਆ, ਹੁਣ ਮੇਰਾ ਰਾਹ ਬਦਲਣਾ ਚਾਹੀਦਾ ਮੈਨੂੰ। ਮੈਂ ਚੋਰ ਤਾਂ ਹਾਂ, ਪਰ ਕੀ ਮੈਂ ਮਨੁੱਖਤਾ ਨਾਲ ਨਹੀਂ ਜਾ ਸਕਦਾ? ਕੀ ਮੈਂ ਗਰੀਬਾਂ ਦਾ ਰਖਵਾਲਾ ਨਹੀਂ ਬਣ ਸਕਦਾ? ਇਹ ਸੋਚ ਕੇ ਉਹ ਮਨ ਹੀ ਮਨ ਆਪਣੇ ਆਪ ਨੂੰ ਕੋਸਣ ਲੱਗਾ। ਜਦੋਂ ਉਸਨੇ ਇਹ ਸਭ ਸੋਚਿਆ ਤਾਂ ਉਹ ਅੰਦਰ ਹੀ ਅੰਦਰ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਪਿੰਡ ਦੇ ਲੋਕਾਂ ਨੂੰ ਹੌਲੀ-ਹੌਲੀ ਪਤਾ ਲੱਗਣ ਲੱਗਾ ਕਿ ਚੋਰ ਕਿਸੇ ਨਾ ਕਿਸੇ ਘਰ ਤੋਂ ਚੋਰੀ ਕਰਦਾ, ਪਰ ਗਰੀਬ ਕਰਮ ਬਾਪੂ ਦੇ ਘਰ ਦੇ ਅਨਾਜ ਪੈਸੇ ਮਿਲ ਰਹੇ ਨੇ। ਇਹ ਗੱਲਾਂ ਚੌਪਾਲ ਵਿੱਚ ਚੱਲਣ ਲੱਗੀਆਂ। ਇਹ ਤਾਂ ਕੋਈ ਅਜੀਬੋ-ਗਰੀਬ ਚੋਰ ਹੈ ਜੋ ਚੋਰੀ ਵੀ ਕਰਦਾ ਤੇ ਦਾਨ ਵੀ ਕਰਦਾ। ਕੁਝ ਤਾਂ ਗੱਲ ਹੈ, ਨਹੀਂ ਤਾਂ ਕੌਣ ਚੋਰ ਕਿਸੇ ਨੂੰ ਸਮਾਨ ਦੇ ਕੇ ਜਾਂਦਾ। ਕੁਝ ਲੋਕਾਂ ਨੇ ਤਾਂ ਕਰਮ ਬਾਪੂ ਦੇ ਪਰਿਵਾਰ ਤੇ ਵੀ ਸ਼ੱਕ ਕੀਤਾ ਕਿ ਸ਼ਾਇਦ ਉਹ ਆਪ ਹੀ ਚੋਰੀ ਕਰਕੇ ਆਪਣੇ ਘਰ ਲੈ ਜਾਂਦੇ ਨੇ, ਕੋਈ ਚਾਲ ਚੱਲ ਰਹੇ ਨੇ। ਪਰ ਕਰਮ ਬਾਪੂ ਗਰੀਬ ਸੀ, ਉਸ ਕੋਲ ਦਿਖਾਉਣ ਲਈ ਕੁਝ ਵੀ ਨਹੀਂ ਸੀ। ਉਸ ਰਾਤ ਜਦੋਂ ਪਰਿਵਾਰ ਖਾਣਾ ਖਾ ਕੇ ਬੈਠਾ ਸੀ, ਕਰਮ ਬਾਪੂ ਨੇ ਹੱਥ ਜੋੜ ਕੇ ਅਸਮਾਨ ਵੱਲ ਦੇਖਿਆ ਤੇ ਕਿਹਾ, ਹੇ ਮਾਲਕ, ਤੇਰਾ ਧੰਨਵਾਦ, ਤੂੰ ਸਾਡੀ ਲਾਜ ਰੱਖ ਲਈ। ਪਤਾ ਨਹੀਂ ਇਹ ਅਨਾਜ ਕਿੱਥੋਂ ਆਇਆ, ਪਰ ਇਹ ਸਾਡੇ ਲਈ ਤੇਰੀ ਰਹਿਮਤ ਆ। ਬੀਬੀ ਪਾਰੋ ਨੇ ਹੌਲੀ ਜਿਹੀ ਕਿਹਾ, ਸੱਚਮੁੱਚ ਜੀ, ਅੱਜ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੇਖ ਕੇ ਦਿਲ ਨੂੰ ਸੁੱਖ ਮਿਲਿਆ। ਜੇ ਅਸੀਂ ਉਸ ਫਰਿਸ਼ਤੇ ਨੂੰ ਲੱਭ ਸਕੀਏ ਜੋ ਸਾਡੀ ਮਦਦ ਕਰ ਰਿਹਾ, ਤਾਂ ਉਸ ਦੇ ਪੈਰ ਧੋ ਕੇ ਪੀਣ ਲਈ ਤਿਆਰ ਹਾਂ ਮੈਂ। ਇਹ ਗੱਲ ਦੂਰੋਂ ਬਹਾਦਰ ਸੁਣ ਰਿਹਾ ਸੀ। ਉਸ ਦੀਆਂ ਅੱਖਾਂ ਭਰ ਆਈਆਂ। ਉਸ ਨੇ ਸੋਚ ਲਿਆ ਸੀ ਕਿ ਮੇਰੇ ਜੀਵਨ ਦਾ ਮਤਲਬ ਸ਼ਾਇਦ ਹੁਣ ਬਦਲ ਰਿਹਾ ਏ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੇ ਲਈ ਲੋਕ ਇਸ ਤਰ੍ਹਾਂ ਦੁਆ ਕਰਨਗੇ ਲੋਕ। ਦੂਜੇ ਦਿਨ ਰਾਤ ਬਹਾਦਰ ਨੇ ਸੋਚਿਆ ਕਿ ਹੁਣ ਉਹ ਸਿਰਫ ਚੁੱਪਚਾਪ ਸਮਾਨ ਰੱਖਣ ਦੀ ਬਜਾਏ ਪਰਿਵਾਰ ਨਾਲ ਗੱਲ ਕਰ ਲਵੇ। ਉਸ ਨੇ ਘਰ ਦੇ ਨੇੜੇ ਆਇਆ ਤੇ ਹੌਲੀ ਜਿਹੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਪਾਰੋ ਦੀ ਆਵਾਜ਼ ਆਈ, ਕੌਣ ਹੈ? ਬਹਾਦਰ ਇੱਕ ਪਲ ਲਈ ਚੁੱਪ ਰਿਹਾ, ਫਿਰ ਹੌਲੀ ਜਿਹੀ ਬੋਲਿਆ, ਮੈਂ ਇੱਕ ਪਰਾਇਆ ਹਾਂ, ਤੁਹਾਡੇ ਨਾਲ ਕੁਝ ਗੱਲ ਕਰਨੀ ਸੀ। ਕਰਮ ਬਾਪੂ ਬਾਹਰ ਆਇਆ। ਹਨੇਰੇ ਵਿੱਚ ਉਸਨੇ ਇੱਕ ਅਜੀਬ ਸਾਏ ਨੂੰ ਖੜ੍ਹਾ ਦੇਖਿਆ। ਤੂੰ ਕੌਣ ਹੈ? ਕਰਮ ਬਾਪੂ ਨੇ ਪੁੱਛਿਆ। ਬਹਾਦਰ ਦੇ ਬੁੱਲ੍ਹ ਕੰਬੇ, ਪਰ ਉਸਨੇ ਕਿਹਾ, ਮੈਂ ਕੋਈ ਵੱਡਾ ਆਦਮੀ ਨਹੀਂ, ਮੈਂ ਇੱਕ ਗਲਤੀ ਕਰਨ ਵਾਲਾ ਇਨਸਾਨ ਹਾਂ, ਪਰ ਤੁਹਾਡੇ ਬੱਚਿਆਂ ਦਾ ਹਾਸਾ ਵੇਖ ਕੇ ਮੇਰਾ ਦਿਲ ਬਦਲ ਗਿਆ। ਕਰਮ ਬਾਪੂ ਇਹ ਸੁਣ ਕੇ ਹੈਰਾਨ ਹੋ ਗਿਆ। ਬਹਾਦਰ ਨੇ ਸੱਚ ਪੂਰਾ ਨਹੀਂ ਦੱਸਿਆ, ਉਸਨੇ ਸਿਰਫ ਇੰਨਾ ਹੀ ਕਿਹਾ, ਮੈਂ ਦੂਰੋਂ ਤੁਹਾਡੀ ਮੁਸੀਬਤ ਦੇਖੀ, ਮੈਨੂੰ ਲੱਗਾ ਰੱਬ ਨੇ ਮੈਨੂੰ ਤੁਹਾਡੀ ਮਦਦ ਲਈ ਭੇਜਿਆ। ਜੋ ਕੁਝ ਵੀ ਮੈਨੂੰ ਮਿਲਦਾ, ਮੈਂ ਉਸ ਵਿੱਚੋਂ ਤੁਹਾਨੂੰ ਕੁਝ ਦੇ ਦਿੰਦਾ। ਇਹ ਮੇਰੀ ਪਹਿਚਾਣ ਹੈ, ਮੈਨੂੰ ਨਾ ਪੁੱਛੋ ਮੈਂ ਹੋਰ ਕੀ ਹਾਂ। ਕਰਮ ਬਾਪੂ ਨੇ ਜਿਵੇਂ ਉਸਦੇ ਪੈਰਾਂ 'ਚ ਹੱਥ ਜੋੜ ਦਿੱਤੇ, ਭਰਾ, ਤੂੰ ਜਿਹੜਾ ਵੀ ਹੈ, ਰੱਬ ਤੈਨੂੰ ਖੁਸ਼ ਰੱਖੇ। ਤੇਰੇ ਕਾਰਨ ਅੱਜ ਮੇਰੇ ਬੱਚੇ ਭੁੱਖੇ ਨਹੀਂ ਸੌਂਦੇ। ਪਾਰੋ ਨੇ ਦਰਵਾਜ਼ੇ ਦੇ ਪਿੱਛੋਂ ਆਵਾਜ਼ ਮਾਰੀ, ਸਾਡੇ ਲਈ ਤੂੰ ਫਰਿਸ਼ਤਾ ਏਂ। ਤੂੰ ਆਪਣੀ ਪਹਿਚਾਣ ਨਾ ਦੱਸ, ਪਰ ਸਾਡੇ ਕੋਲੋਂ ਕਦੇ ਦੂਰ ਨਾ ਹੋਈਂ। ਬਹਾਦਰ ਦੇ ਦਿਲ ਵਿੱਚ ਇੱਕ ਗਰਮੀ ਦੀ ਲਹਿਰ ਦੌੜ ਆਈ। ਉਸ ਨੂੰ ਲੱਗਿਆ ਕਿ ਉਸ ਨੇ ਉਸ ਨੂੰ ਇਨਸਾਫ ਮੰਨਿਆ, ਜਦ ਕਿ ਦੁਨੀਆ ਉਸ ਨੂੰ ਸਿਰਫ ਚੋਰ ਕਹਿੰਦੀ ਹੈ। ਉਸ ਰਾਤ ਤੋਂ ਬਹਾਦਰ ਵਾਪਸ ਜੰਗਲ ਵਿੱਚ ਆਪਣੀ ਝੌਂਪੜੀ ਵਿੱਚ ਆ ਗਿਆ, ਪਰ ਉਸ ਦਾ ਮਨ ਬੇਚੈਨ ਸੀ। ਉਸ ਨੇ ਆਪਣੇ ਆਪ ਨੂੰ ਆਖਿਆ, ਮੈਂ ਹੁਣ ਸਿਰਫ ਚੋਰ ਨਹੀਂ ਹਾਂ, ਮੈਂ ਕਿਸੇ ਲਈ ਉਮੀਦ ਬਣ ਗਿਆ ਹਾਂ। ਕਿਉਂ ਨਾ ਮੈਂ ਚੋਰੀ ਦਾ ਰਾਹ ਛੱਡ ਕੇ ਕੋਈ ਸਹੀ ਰਾਹ ਲੱਭਾਂ ਤੇ ਫਿਰ ਵੀ ਮੈਂ ਕਿਸੇ ਨਾ ਕਿਸੇ ਦੀ ਮਦਦ ਕਰਾਂ। ਹੁਣ ਉਹ ਸੋਚ ਰਿਹਾ ਸੀ ਕਿ ਉਹ ਸੱਚ ਦੇ ਰਸਤੇ ਤੇ ਚੱਲ ਕੇ ਹੀ ਮਿਹਨਤ ਕਰਕੇ ਕਮਾਵੇਗਾ ਤੇ ਹੁਣ ਉਸ ਤੋਂ ਬਾਅਦ ਉਹ ਕਦੇ ਕਿਸੇ ਦੇ ਘਰ ਚੋਰੀ ਨਹੀਂ ਕਰੇਗਾ। ਉਸ ਦੀ ਰੂਹ ਹੁਣ ਜਾਗ ਚੁੱਕੀ ਸੀ। ਉਸ ਨੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਮਿਹਨਤ ਕਰਨ ਤੋਂ ਬਾਅਦ ਉਹ ਹੁਣ ਇਹ ਸੋਚ ਰਿਹਾ ਸੀ ਕਿ ਉਹ ਮਿਹਨਤ ਨਾਲ ਸਭ ਦੀ ਮਦਦ ਕਰਿਆ ਕਰੇਗਾ ਤੇ ਹੁਣ ਇਸੇ ਤਰ੍ਹਾਂ ਉਹ ਬਾਪੂ ਕਰਮ ਸਿੰਘ ਦੀ ਮਦਦ ਕਰਦਾ। ਉਹ ਹੁਣ ਅੰਦਰੋਂ ਬਹੁਤ ਖੁਸ਼ ਸੀ।
ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਕਿ ਕਦੇ ਨਾ ਕਦੇ ਬੁਰਾ ਆਦਮੀ ਵੀ ਚੰਗਾ ਬਣ ਜਾਂਦਾ ਹੈ, ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।